ਲੋਕਾਂ ਨੂੰ ਜਿਹੜਾ ਨਾਸ਼ਤਾ ਕਰਦੇ ਆ ਪਰੌਂਠੇ ਮੋਟੇ ਮੋਟੇ ਲੈ ਕੇ ਪੰਜ ਪੰਜ ਚਾਰ ਚਾਰ।
ਮੈਂ ਹਾਂਜੀ ਆਹੀ ਮੈਂ ਕਹਿਣ ਲੱਗੀ ਸੀ ਤੁਹਾਨੂੰ, ਬੱਚੇ ਜਿਹੜੇ ਆ ਸਵੇਰੇ ਕਹਿਣਗੇ ਸਾਨੂੰ ਤਾਂ ਪਰੌਂਠੇ ਚਾਹੀਦੇ ਆ ਅਲੱਗ-ਅਲੱਗ ਤਰ੍ਹਾਂ ਦੇ।
ਹਾਂ ਹਾਂ
ਮੈਂ ਉਹਨਾਂ ਨੂੰ ਕਹਿੰਦੀ ਵੀ ਚਲੋ ਠੀਕ ਹੈ, ਵੀ ਜਿਵੇਂ ਆਪਾਂ ਵਿੱਚ ਆਲੂ ਪਾਤੇ ਜਾਂ ਮੇਥੇ ਪਾਤੇ, ਇਹ ਸਾਰੀਆਂ ਚੀਜ਼ਾਂ ਪਾਤੀਆਂ ਵੀ, ਪਰ ਉਹਨੂੰ ਆਪਾਂ ਨਾ ਤਲੀਏ ਨਾ।
ਹੂੰ ਹੂੰ ਹੂੰ
ਪਰ ਬੱਚੇ ਮੰਨਦੇ ਨਹੀਂ ਹੈਗੇ। ਤੇ ਜੇ ਹੁਣ ਖਾਣੇ ਵੀ ਆ ਪਰੌਂਠੇ ਉਹਨਾਂ ਨੇ, ਉਹਦੇ ਨਾਲ ਕਿਹੜੀ ਐਸੀ ਚੀਜ਼ ਦਈਏ ਜਿਹਦੇ ਨਾਲ ਉਹ ਪਰੌਂਠਾ ਤੁਹਾਨੂੰ ਖਰਾਬ ਨਾ ਕਰੇ?
ਦੇਖੋ ਪਤਾ ਕੀ ਹੈ, ਜੇ ਹੁਣ ਮੈਨੂੰ ਕੋਈ ਪੁੱਛੇ ਵੀ ਜ਼ਹਿਰ ਖਾਈਏ ਕਾਹਦੇ ਨਾਲ ਖਾਈਏ ਵੀ ਜ਼ਹਿਰ ਚੜ੍ਹੇ ਨਾ, ਇਹ ਤਾਂ ਦੇਖੋ ਨੁਕਸਾਨ ਤਾਂ ਉਹ ਕਰੂਗਾ ਹੀ ਕਰੂਗਾ।
ਬਿਲਕੁਲ, ਬੱਚਿਓ ਸੁਣ ਲਓ ਹੁਣ, ਸੁਣ ਲਓ।
ਪਰ ਇੱਕ ਚੀਜ਼ ਵੱਡੀ ਹੈ, ਜੇ ਤੁਸੀਂ ਬੱਚਿਆਂ ਨੂੰ ਸਵੇਰੇ ਸਵੇਰੇ ਸੈਲਡ ਖਾਣ ਦੀ ਆਦਤ ਪਾ ਦਿਓ, ਫਸਟ ਸੈਲਡ ਖਾ ਲੈਣ ਉਸ, ਹਾਂ ਪਹਿਲਾਂ ਮਤਲਬ ਸਲਾਦ ਖਾ ਲਿਆ।
ਓਕੇ। ਫਸਟ ਮੀਲ ਆਹੀ ਹੋਵੇ ਉਹਨਾਂ ਦਾ। ਜੀ ਜੀ ਜੀ।
ਸਲਾਦ ਜਿਹੜਾ ਹੈਗਾ ਉਹਦਾ ਇੱਕ ਸਭ ਤੋਂ ਬੈਸਟ ਜਿਹੜਾ ਸਰੋਤ ਹੈ ਉਹ ਹੈ ਮੂਲੀ।
ਹਾਂਜੀ।
ਮੂਲੀ ਹੋ ਗਈ, ਗਾਜਰ ਹੋ ਗਈ, ਉਹਦੇ ਵਿੱਚ ਟਮਾਟਰ ਹੋ ਗਿਆ, ਖੀਰਾ ਹੋ ਗਿਆ, ਇਹ ਚਾਰ ਚੀਜ਼ਾਂ।
ਜੀ।
ਇੱਕ ਪੰਜਵੀਂ ਉਹ 'ਚ ਚੁਕੰਦਰ।
ਜੀ।
ਓਕੇ।
ਚੁਕੰਦਰ ਜਿਹੜਾ ਲੋਕ ਖਾਂਦੇ ਆ ਉਹ ਸਿਕੰਦਰ ਆ, ਮਤਲਬ ਚਿਹਰੇ 'ਤੇ ਨੂਰ ਰਹੂਗਾ ਹੀ ਰਹੂਗਾ,
ਹੂੰ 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 ਹੂੰ।
ਹੂੰ।
ਨੂਰੀ ਮੈਡਮ ਵਾਂਗੂ।
<laughs>
ਤੇ ਉਹਦੀ ਕੀ ਚੀਜ਼ ਆ ਮੈਂ ਤੁਹਾਨੂੰ ਦੱਸਦਾ। ਅੱਛਾ, ਉਸ ਤੋਂ ਬਾਅਦ ਉਹ 'ਚ ਕਾਲੀ ਮਿਰਚ ਪਾਓ ਤੇ ਕਾਲਾ ਨਮਕ ਪਾਓ।
ਓਕੇ।
ਇਹ ਤੁਹਾਡੀ ਗੱਟ ਹੈਲਥ ਨੂੰ, ਕਾਲੀ ਮਿਰਚ ਜਿਹੜੀ ਆ ਉਹ ਐਂਟੀਬਾਇਓਟਿਕ ਦਾ ਕੰਮ ਕਰਦੀ ਆ ਬਾਡੀ ਦੇ ਵਿੱਚ।
ਜੀ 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 ਜੀ।
ਜਿਹੜੇ ਲੋਕ ਕਹਿੰਦੇ ਐਂਟੀਬਾਇਓਟਿਕ ਖਾ ਲਓ, ਇਹ ਖਾ ਲਓ, ਉਹ ਕਾਲੀ ਮਿਰਚ ਉਦੋਂ ਵਧੀਆ ਕੰਮ ਕਰਦੀ ਆ, ਨਾ ਤਾਂ ਰੇਸ਼ਾ ਹੋਣ ਦਿੰਦੀ ਆ, ਨਾ ਕੋਈ
ਜੀ।
ਹੂੰ, ਹਾਂਜੀ।
ਕਿਸੇ ਕਿਸਮ ਦਾ ਇਨਫੈਕਸ਼ਨ ਹੋਣ ਦੇਣਾ ਉਹਨੇ। ਤੇ ਉਸ ਤੋਂ ਬਾਅਦ ਲੋਕੀ ਜਿਹੜੇ ਪਰੌਂਠੇ ਖਾਂਦੇ ਆ
ਜੀ
ਜੀ।
ਉਹਦੇ ਵਿੱਚ ਕੀ ਆ ਕਿ ਪਰੌਂਠਿਆਂ ਦੇ ਵਿੱਚ ਅਜਵਾਇਣ ਜ਼ਰੂਰੀ ਹੈ,
ਜੀ
ਹੂੰ।
ਕਾਲੀ ਮਿਰਚ ਜ਼ਰੂਰੀ ਹੈ, ਲਾਲ ਮਿਰਚ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਲਾਲ ਮਿਰਚ ਜਿਹੜੀ ਆ ਉਹ ਤੁਹਾਡੇ ਜਿਹੜੀਆਂ ਹਾਰਟ ਦੀਆਂ ਆਰਟਰੀਜ਼ ਨੇ ਉਹਨਾਂ ਨੂੰ ਖੋਲ੍ਹਦੀ ਆ,
ਜੀ।
ਜੀ।
ਅੱਛਾ ਜੀ।
ਫਾਇਦਾ ਕਰਦੀ ਆ, ਤੇ ਉਹਦੇ ਵਿੱਚ ਹੋਣੀ ਬਹੁਤ ਜ਼ਰੂਰੀ ਹੈ। ਤੇ ਬੱਚਿਆਂ ਨੂੰ ਪਰੌਂਠਾ ਖਾਣ ਦਾ ਤਾਂ ਫਾਇਦਾ ਜੇ ਉਹਨਾਂ ਦੇ ਚਿਹਰੇ 'ਤੇ ਪਸੀਨਾ ਆ ਜੇ ਖਾਂਦੇ ਖਾਂਦੇ, ਮੂੰਹ
ਹੂੰ।
ਓਕੇ।
'ਚੋਂ ਵੱਜਣ ਸੀਟੀਆਂ, ਫਿਰ ਤਾਂ ਖਾਏ ਪਰੌਂਠਾ, ਤੇ ਉਹਨੇ ਡਾਈਜੈਸ਼ਨ ਵੀ ਠੀਕ ਕਰਨਾ ਹੈ ਨਾ।
ਅੱਛਾ ਜੀ। ਜੀ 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 ਜੀ।
ਹੁਣ ਜੇ ਤੁਸੀਂ ਕਹੋ ਵੀ ਆਲੂ ਵੀ ਪਾਉਣਾ ਹੈ ਨਾ, ਪਨੀਰ ਵੀ ਪਾਉਣਾ, ਗੋਭੀ ਵੀ ਪਾਉਣੀ, ਸਾਰੀਆਂ ਸਬਜ਼ੀਆਂ, ਉਹਦੇ ਨਾਲੋਂ ਬੈਸਟ ਆ।
ਹੂੰ। ਜੀ।
ਹੁਣ ਲੋਕੀ ਕਹਿਣਗੇ ਗੋਇਲ ਸਾਹਿਬ ਦੇ ਆਪਦੇ ਮੂੰਹ 'ਚ ਪਾਣੀ ਆਈ ਜਾਂਦਾ। ਤੇ ਹਾਂ, ਪੰਜਾਬੀ ਪਰੌਂਠੇ ਤੋਂ ਬਿਨਾਂ ਰਹਿ ਨਹੀਂ ਸਕਦਾ।
<laughs> ਪੰਜਾਬੀ ਪਰੌਂਠੇ ਤੋਂ ਬਿਨਾਂ ਨਾ ਸਵੇਰ ਨਹੀਂ ਹੁੰਦੀ।
ਹੁਣ ਜੇ ਗੋਇਲ ਸਾਹਿਬ ਵੀ ਖਾਂਦੇ ਆ, ਐਸੀ ਗੱਲ ਨਹੀਂ, ਮੈਂ ਜਦੋਂ ਵੀ ਨਾਰਮਲੀ ਮੈਂ ਖਾਂਦਾ, ਪਰ ਇਹ ਜ਼ਰੂਰੀ ਹੈ ਕਿ ਉਸ ਤੋਂ ਪਹਿਲਾਂ ਕੁਝ ਚੀਜ਼ਾਂ ਦਾ ਪਰਹੇਜ਼ ਜਿਹੜਾ ਹੈਗਾ ਉਹ ਬਹੁਤ
ਜੀ, ਖਾਂਦੇ ਆ। ਜੀ
ਜੀ।
ਜ਼ਰੂਰੀ ਹੈ। ਔਰ ਉਸ ਤੋਂ ਬਾਅਦ ਵੀ ਇਹ ਨਹੀਂ ਹੈ ਕਿ ਤੁਸੀਂ ਦੋ ਤਿੰਨ ਪਰੌਂਠੇ ਲਪੇਟ ਲਏ, ਉਸ ਤੋਂ ਬਾਅਦ ਘਰੋਂ ਬਾਹਰ ਨਿਕਲੇ, ਆਫਿਸ ਗਏ, ਆਫਿਸ ਜਾਂਦੇ ਫਿਰ ਸਮੋਸਾ ਮੰਗਵਾ ਲਿਆ ਚਾਹ ਨਾਲ, ਫਿਰ ਕੁਝ ਖਾ, ਉਹ ਗਲਤ ਆ।
ਜੀ ਜੀ ਜੀ।
ਜੀ।
ਮਤਲਬ ਇਹਨੂੰ ਜੇ ਖਾਇਆ ਤੁਸੀਂ ਤਾਂ ਇਹਨੂੰ ਹਜ਼ਮ ਹੋਣ ਦਾ ਇੱਕ ਟਾਈਮ ਦਿਓ, 2 ਘੰਟੇ 3 ਘੰਟੇ, ਉਸ ਤੋਂ ਬਾਅਦ ਜਦੋਂ ਦੁਬਾਰਾ ਭੁੱਖ ਲੱਗੇ ਫਿਰ ਖਾਓ, ਫਿਰ ਕੋਈ ਚੀਜ਼ ਸਾਈਡ ਇਫੈਕਟ। ਲੋਕਾਂ ਨੂੰ ਜਿਹੜਾ ਨਾਸ਼ਤਾ ਕਰਦੇ ਆ ਪਰੌਂਠੇ ਮੋਟੇ ਮੋਟੇ ਲੈ ਕੇ ਪੰਜ ਪੰਜ ਚਾਰ ਚਾਰ।
ਮੈਂ ਹਾਂਜੀ ਆਹੀ ਮੈਂ ਕਹਿਣ ਲੱਗੀ ਸੀ ਤੁਹਾਨੂੰ, ਬੱਚੇ ਜਿਹੜੇ ਆ ਸਵੇਰੇ ਕਹਿਣਗੇ ਸਾਨੂੰ ਤਾਂ ਪਰੌਂਠੇ ਚਾਹੀਦੇ ਆ ਅਲੱਗ-ਅਲੱਗ ਤਰ੍ਹਾਂ ਦੇ।
ਹਾਂ ਹਾਂ।
ਮੈਂ ਉਹਨਾਂ ਨੂੰ ਕਹਿੰਦੀ ਵੀ ਚਲੋ ਠੀਕ ਹੈ, ਵੀ ਜਿਵੇਂ ਆਪਾਂ ਵਿੱਚ ਆਲੂ ਪਾਤੇ ਜਾਂ ਮੇਥੇ ਪਾਤੇ, ਇਹ ਸਾਰੀਆਂ ਚੀਜ਼ਾਂ ਪਾਤੀਆਂ ਵੀ, ਪਰ ਉਹਨੂੰ ਆਪਾਂ ਨਾ ਤਲੀਏ ਨਾ।
ਹੂੰ ਹੂੰ ਹੂੰ
ਪਰ ਬੱਚੇ ਮੰਨਦੇ ਨਹੀਂ ਹੈਗੇ। ਤੇ ਜੇ ਹੁਣ ਖਾਣੇ ਵੀ ਆ ਪਰੌਂਠੇ ਉਹਨਾਂ ਨੇ, ਉਹਦੇ ਨਾਲ ਕਿਹੜੀ ਐਸੀ ਚੀਜ਼ ਦਈਏ ਜਿਹਦੇ ਨਾਲ ਉਹ ਪਰੌਂਠਾ ਤੁਹਾਨੂੰ ਖਰਾਬ ਨਾ ਕਰੇ?
ਦੇਖੋ, ਪਤਾ ਕੀ ਹੈ, ਜੇ ਹੁਣ ਮੈਨੂੰ ਕੋਈ ਪੁੱਛੇ ਵੀ ਜ਼ਹਿਰ ਖਾਈਏ ਕਾਹਦੇ ਨਾਲ ਖਾਈਏ ਵੀ ਜ਼ਹਿਰ ਚੜ੍ਹੇ ਨਾ, ਇਹ ਤਾਂ ਦੇਖੋ ਨੁਕਸਾਨ ਤਾਂ ਉਹ ਕਰੂਗਾ ਹੀ ਕਰੂਗਾ।
ਬਿਲਕੁਲ, ਬੱਚਿਓ ਸੁਣ ਲਓ ਹੁਣ, ਸੁਣ ਲਓ।
ਪਰ ਇੱਕ ਚੀਜ਼ ਵੱਡੀ ਹੈ, ਜੇ ਤੁਸੀਂ ਬੱਚਿਆਂ ਨੂੰ ਸਵੇਰੇ ਸਵੇਰੇ ਸੈਲਡ ਖਾਣ ਦੀ ਆਦਤ ਪਾ ਦਿਓ, ਫਸਟ ਸੈਲਡ ਖਾ ਲੈਣ ਉਸ, ਹਾਂ ਪਹਿਲਾਂ ਮਤਲਬ ਸਲਾਦ ਖਾ ਲਿਆ।
ਓਕੇ। ਫਸਟ ਮੀਲ ਆਹੀ ਹੋਵੇ ਉਹਨਾਂ ਦਾ। ਜੀ ਜੀ ਜੀ।
ਸਲਾਦ ਜਿਹੜਾ ਹੈਗਾ ਉਹਦਾ ਇੱਕ ਸਭ ਤੋਂ ਬੈਸਟ ਜਿਹੜਾ ਸਰੋਤ ਹੈ ਉਹ ਹੈ ਮੂਲੀ।
ਹਾਂਜੀ।
ਮੂਲੀ ਹੋ ਗਈ, ਗਾਜਰ ਹੋ ਗਈ, ਉਹਦੇ ਵਿੱਚ ਟਮਾਟਰ ਹੋ ਗਿਆ, ਖੀਰਾ ਹੋ ਗਿਆ, ਇਹ ਚਾਰ ਚੀਜ਼ਾਂ।
ਜੀ।
ਇੱਕ ਪੰਜਵੀਂ ਉਹ 'ਚ ਚੁਕੰਦਰ।
ਜੀ।
ਓਕੇ।
ਚੁਕੰਦਰ ਜਿਹੜਾ ਲੋਕ ਖਾਂਦੇ ਆ ਉਹ ਸਿਕੰਦਰ ਆ, ਮਤਲਬ ਚਿਹਰੇ 'ਤੇ ਨੂਰ ਰਹੂਗਾ ਹੀ ਰਹੂਗਾ,
ਹੂੰ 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 ਹੂੰ।
ਹੂੰ।
ਨੂਰੀ ਮੈਡਮ ਵਾਂਗੂ।
<laughs>
ਤੇ ਉਹਦੀ ਕੀ ਚੀਜ਼ ਆ ਮੈਂ ਤੁਹਾਨੂੰ ਦੱਸਦਾ। ਅੱਛਾ, ਉਸ ਤੋਂ ਬਾਅਦ ਉਹ 'ਚ ਕਾਲੀ ਮਿਰਚ ਪਾਓ ਤੇ ਕਾਲਾ ਨਮਕ ਪਾਓ।
ਓਕੇ।
ਇਹ ਤੁਹਾਡੀ ਗੱਟ ਹੈਲਥ ਨੂੰ, ਕਾਲੀ ਮਿਰਚ ਜਿਹੜੀ ਆ ਉਹ ਐਂਟੀਬਾਇਓਟਿਕ ਦਾ ਕੰਮ ਕਰਦੀ ਆ ਬਾਡੀ ਦੇ ਵਿੱਚ।
ਜੀ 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 ਜੀ।
ਜਿਹੜੇ ਲੋਕ ਕਹਿੰਦੇ ਐਂਟੀਬਾਇਓਟਿਕ ਖਾ ਲਓ, ਇਹ ਖਾ ਲਓ, ਉਹ ਕਾਲੀ ਮਿਰਚ ਉਦੋਂ ਵਧੀਆ ਕੰਮ ਕਰਦੀ ਆ, ਨਾ ਤਾਂ ਰੇਸ਼ਾ ਹੋਣ ਦਿੰਦੀ ਆ, ਨਾ ਕੋਈ
ਜੀ।
ਹੂੰ, ਹਾਂਜੀ।
ਕਿਸੇ ਕਿਸਮ ਦਾ ਇਨਫੈਕਸ਼ਨ ਹੋਣ ਦੇਣਾ ਉਹਨੇ। ਤੇ ਉਸ ਤੋਂ ਬਾਅਦ ਲੋਕੀ ਜਿਹੜੇ ਪਰੌਂਠੇ ਖਾਂਦੇ ਆ,
ਜੀ
ਜੀ।
ਉਹਦੇ ਵਿੱਚ ਕੀ ਆ ਕਿ ਪਰੌਂਠਿਆਂ ਦੇ ਵਿੱਚ ਅਜਵਾਇਣ ਜ਼ਰੂਰੀ ਹੈ,
ਹੂੰ।
ਜੀ
ਕਾਲੀ ਮਿਰਚ ਜ਼ਰੂਰੀ ਹੈ, ਲਾਲ ਮਿਰਚ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਲਾਲ ਮਿਰਚ ਜਿਹੜੀ ਆ ਉਹ ਤੁਹਾਡੇ ਜਿਹੜੀਆਂ ਹਾਰਟ ਦੀਆਂ ਆਰਟਰੀਜ਼ ਨੇ ਉਹਨਾਂ ਨੂੰ ਖੋਲ੍ਹਦੀ ਆ,
ਜੀ।
ਜੀ।
ਅੱਛਾ ਜੀ।
ਫਾਇਦਾ ਕਰਦੀ ਆ, ਤੇ ਉਹਦੇ ਵਿੱਚ ਹੋਣੀ ਬਹੁਤ ਜ਼ਰੂਰੀ ਹੈ। ਤੇ ਬੱਚਿਆਂ ਨੂੰ ਪਰੌਂਠਾ ਖਾਣ ਦਾ ਤਾਂ ਫਾਇਦਾ ਜੇ ਉਹਨਾਂ ਦੇ ਚਿਹਰੇ 'ਤੇ ਪਸੀਨਾ ਆ ਜੇ ਖਾਂਦੇ ਖਾਂਦੇ, ਮੂੰਹ
ਹੂੰ।
ਓਕੇ।
'ਚੋਂ ਵੱਜਣ ਸੀਟੀਆਂ, ਫਿਰ ਤਾਂ ਖਾਏ ਪਰੌਂਠਾ, ਤੇ ਉਹਨੇ ਡਾਈਜੈਸ਼ਨ ਵੀ ਠੀਕ ਕਰਨਾ ਹੈ ਨਾ।
ਅੱਛਾ ਜੀ। ਜੀ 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 ਜੀ।
ਹੁਣ ਜੇ ਤੁਸੀਂ ਕਹੋ ਵੀ ਆਲੂ ਵੀ ਪਾਉਣਾ ਹੈ ਨਾ, ਪਨੀਰ ਵੀ ਪਾਉਣਾ, ਗੋਭੀ ਵੀ ਪਾਉਣੀ, ਸਾਰੀਆਂ ਸਬਜ਼ੀਆਂ, ਉਹਦੇ ਨਾਲੋਂ ਬੈਸਟ ਆ।
ਹੂੰ। ਜੀ।
ਹੁਣ ਲੋਕੀ ਕਹਿਣਗੇ ਗੋਇਲ ਸਾਹਿਬ ਦੇ ਆਪਦੇ ਮੂੰਹ 'ਚ ਪਾਣੀ ਆਈ ਜਾਂਦਾ। ਤੇ ਹਾਂ, ਪੰਜਾਬੀ ਪਰੌਂਠੇ ਤੋਂ ਬਿਨਾਂ ਰਹਿ ਨਹੀਂ ਸਕਦਾ।
ਪੰਜਾਬੀ ਪਰੌਂਠੇ ਤੋਂ ਬਿਨਾਂ ਨਾ ਸਵੇਰ ਨਹੀਂ ਹੁੰਦੀ।
ਹੁਣ ਜੇ ਗੋਇਲ ਸਾਹਿਬ ਵੀ ਖਾਂਦੇ ਆ, ਐਸੀ ਗੱਲ ਨਹੀਂ, ਮੈਂ ਜਦੋਂ ਵੀ ਨਾਰਮਲੀ ਮੈਂ ਖਾਂਦਾ, ਪਰ ਇਹ ਜ਼ਰੂਰੀ ਹੈ ਕਿ ਉਸ ਤੋਂ ਪਹਿਲਾਂ ਕੁਝ ਚੀਜ਼ਾਂ ਦਾ ਪਰਹੇਜ਼ ਜਿਹੜਾ ਹੈਗਾ ਉਹ ਬਹੁਤ
ਜੀ, ਖਾਂਦੇ ਆ। ਜੀ।
ਜੀ।
ਜ਼ਰੂਰੀ ਹੈ। ਔਰ ਉਸ ਤੋਂ ਬਾਅਦ ਵੀ ਇਹ ਨਹੀਂ ਹੈ ਕਿ ਤੁਸੀਂ ਦੋ ਤਿੰਨ ਪਰੌਂਠੇ ਲਪੇਟ ਲਏ, ਉਸ ਤੋਂ ਬਾਅਦ ਘਰੋਂ ਬਾਹਰ ਨਿਕਲੇ, ਆਫਿਸ ਗਏ, ਆਫਿਸ ਜਾਂਦੇ ਫਿਰ ਸਮੋਸਾ ਮੰਗਵਾ ਲਿਆ ਚਾਹ ਨਾਲ, ਫਿਰ ਕੁਝ ਖਾ, ਉਹ ਗਲਤ ਆ।
ਹੂੰ। ਜੀ ਜੀ ਜੀ।
ਜੀ।
ਮਤਲਬ ਇਹਨੂੰ ਜੇ ਖਾਇਆ ਤੁਸੀਂ ਤਾਂ ਇਹਨੂੰ ਹਜ਼ਮ ਹੋਣ ਦਾ ਇੱਕ ਟਾਈਮ ਦਿਓ, 2 ਘੰਟੇ 3 ਘੰਟੇ, ਉਸ ਤੋਂ ਬਾਅਦ ਜਦੋਂ ਦੁਬਾਰਾ ਭੁੱਖ ਲੱਗੇ ਫਿਰ ਖਾਓ, ਫਿਰ ਕੋਈ ਚੀਜ਼ ਸਾਈਡ ਇਫੈਕਟ।
ਹੂੰ।